ਫਿਲੌਰ ਦੇ ਅਪਰਾ ਨਜ਼ਦੀਕ ਪਿੰਡ ਸ਼ੋਕਰਾ ਵਿਖੇ ਇੱਕ ਮਾਮੂਲੀ ਜਿਹੀ ਹੋਈ ਤਕਰਾਰ ਤੋਂ ਬਾਅਦ ਤਿੰਨ ਵਿਅਕਤੀਆਂ ਨੇ ਇੱਕ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮ੍ਰਿਤਕ ਵਿਅਕਤੀ ਦੀ ਪਹਿਚਾਣ ਰੂਪ ਲਾਲ ਪੁੱਤਰ ਜੀਤ ਰਾਮ ਵਜੋਂ ਹੋਈ ਹੈ। ਫਿਲਹਾਲ ਪੁਲਿਸ ਨੇ ਤਿੰਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਉਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ। P two Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਸਾਡੇ ਮੇਰੇ ਬ੍ਰਦਰ ਦਾ ਰੂਪ ਲਾਲ।
ਕਿੰਨੀ ਉਮਰ ਸੀ ਜਿਨ੍ਹਾਂ ਦੇ ਜਿਨ੍ਹਾਂ ਦਾ ਕਤਲ ਹੋਇਆ?
ਉਹਨਾਂ ਦੀ ਉਮਰ ਹੈਗੀ ਚੁਰੰਜਾ ਸਾਲ।
ਚੁਰੰਜਾ ਸਾਲ। ਕਿੱਦਾਂ ਹੋਈ ਘਟਨਾ ਇਹ?
ਇਹ ਘਟਨਾ ਦੇਖੋ ਜੀ, ਅਸੀਂ ਰਹਿੰਦੇ ਹਾਂ ਉਰੇ ਬਾਗ ਵਾਲੇ ਮੁਹੱਲੇ, ਇਹ ਸਾਡੇ ਬ੍ਰਦਰ ਹੁਣੀ ਰਹਿੰਦੇ ਆ ਪਰੇ ਹੋਰ ਪਲ- ਅੱਗੇ ਮੁਹੱਲਾ ਹੈ, ਉੱਧਰ ਰਹਿੰਦੇ ਆ।
ਹੂੰ।
ਰਾਤ ਨੂੰ ਜਦੋਂ ਸਾਢੇ ਕੁ ਨੌ ਵਜੇ ਦੀ ਗੱਲ ਹੈ, ਜਦੋਂ ਲੇਟ ਗਏ ਸੀਗੇ, ਇਹ ਉੱਥੇ ਬੈਠੇ ਸੀ, ਸਾਡੇ ਲੱਖਾਂ ਦੀ ਦਾਤੇ ਦੀ ਜਗ੍ਹਾ ਹੈ। ਉੱਥੇ ਬੈਠੇ ਦੇ ਬੈਠੇ ਬੁੱਠੇ ਦੇ ਪਤਾ ਨਹੀਂ ਆਪਸ ਵਿੱਚ ਕੀ ਗੱਲਬਾਤ ਹੋਈ ਆ ਤੇ ਉੱਥੇ ਲੜ ਪਏ। ਉਹ ਤਿੰਨ ਜਣੇ ਬੰਦੇ ਸੀਗੇ ਤੇ ਜਿਹਨਾਂ ਇਹਨੂੰ ਕੁੱਟਮਾਰ ਕੀਤੀ ਆ। ਇੱਕ ਦਾ ਨਾਂ ਸੀਗਾ ਉਹਨਾਂ ਦਾ ਸੁੱਚਾ ਰਾਮ, ਇੱਕ ਦਾ ਉਹਨੂੰ ਘੁੱਲੂ ਕਹਿੰਦੇ ਆ, ਪੱਕਾ ਨਾਮ ਮੈਨੂੰ ਪਤਾ ਨਹੀਂ ਹੈਗਾ, ਇੱਕ ਦਾ ਨਾਂ ਸੀਗਾ ਜੱਸੇ। ਤੇ ਮੇਰੇ ਬੜੇ ਬ੍ਰਦਰ ਦੇ ਛੋਟੇ ਮੇਰੇ ਭਤੀਜੇ ਮੁੰਡੇ ਹਲਕੇ ਹਲਕੇ ਸੀਗੇ, ਉਹ ਛੁਡਾਉਂਦੇ ਸੀਗੇ ਇੱਥੇ। ਪਹਿਲਾਂ ਉਹਨੇ ਉਹਦਾ ਫੋਨ ਤੋੜਿਆ, ਫੇਰ ਉਹਨੇ ਉਹਨਾਂ ਨੂੰ ਵੀ ਕੁੱਟਮਾਰ ਕੀਤੀ ਆ ਤੇ ਯਾਨੀ ਕਿ ਫੇਰ ਉਹਨੇ ਉਹਦੇ ਸਿਰ ਦੇ ਵਿੱਚ ਇੱਟ ਮਾਰੀ ਇੱਕ ਜਣੇ ਨੇ। ਫੇਰ ਉਸ ਤੋਂ ਬਾਅਦ ਉਹਨੇ ਯਾਨੀ ਕਿ ਮੁੱਕੇ, ਲੱਤਾਂ, ਜੋ ਵੀ ਉਹਨਾਂ ਤੋਂ ਸਰਿਆ, ਤਿੰਨਾਂ ਜਣੇ ਯਾਨੀ ਕੁੱਟਿਆ। ਜਦੋਂ ਕੁੱਟ ਗਏ ਉਹ, ਸਾਨੂੰ ਹੁਣ ਇੰਨੇ ਖਬਰ ਵੀ ਨਹੀਂ ਸੀਗੇ। ਉਹ ਨਿਆਣੇ ਇੱਥੇ ਛੋਟੇ ਸੀ, ਉਹ ਦਵਾ ਦਾ ਜਦੋਂ ਦੇਖਿਆ ਉਹਨੇ ਚੌਂਕ ਉਹ ਆਪਣੇ ਡਿਫੈਂਸਰੀ ਲੈ ਕੇ ਉੱਥੇ, ਡਿਫੈਂਸ ਦੇ ਬਾਅਦ ਉਹਨੇ ਜਦੋਂ ਪੱਟੀਆਂ ਪੁੱਟੀਆਂ ਕਰਾਈਆਂ ਤੇ ਜਦੋਂ ਘਰ ਗਏ ਤੇ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਗਏ, ਕਹਿੰਦੇ ਵੀ ਰੁਕੀ ਬੋਲਦੇ, ਜਦੋਂ ਗਏ ਤਾਂ ਉਹ ਮੌਤ ਹੋ ਚੁੱਕੇ, ਪੂਰੇ ਹੋ ਚੁੱਕੇ ਸੀਗੇ।
ਕਿਹੜੇ ਕਿਹੜੇ ਦੋਸ਼ੀ ਸੀ, ਕੌਣ ਕੌਣ ਹੈ?
ਇਹ 'ਚ ਇੱਕ ਸੁੱਚਾ ਰਾਮ ਸੀਗਾ।
ਕਿੰਨੀ ਉਮਰ ਉਹਦੀ?
ਉਮਰ ਇਸੇ ਉਮਰ ਦਾ ਸੀ ਉਹ ਵੀ, ਇੰਨੇ ਕੁ ਤਾਂ ਪੰਜਾਹ ਕੁ ਸਾਲ ਇੰਨੇ ਦਾ ਸੀਗਾ ਸੀ।
ਦੂਸਰਾ?
ਤੇ ਇੱਕ ਘੁੱਲੂ ਸੀਗਾ, ਉਹਦਾ ਨਾਂ ਪੱਕਾ ਹੋ ਰਿਹਾ, ਮੈਨੂੰ ਨਹੀਂ ਪਤਾ ਉਹਦਾ ਨਾਂ, ਬਾਹਰੋਂ ਆਇਆ ਬਹਿਰੀਨ ਚ ਉਹ। ਤੇ ਤੀਸਰਾ ਹੈਗਾ ਜੱਸੇ।
ਇਹਨਾਂ ਦੇ ਕਿੰਨੇ ਅਹ, ਜਿਹੜੇ ਮਰਨ ਵਾਲੇ ਆ, ਉਹਨਾਂ ਦੇ ਕਿੰਨੇ ਬੱਚੇ ਸੀ?
ਦੋ ਬੱਚੇ ਉਹਨਾਂ ਦੇ।
ਦੋ ਬੱਚੇ ਪੜ੍ਹਦੇ ਆ?
ਹੂੰ ਇਹ ਛੋਟਾ ਪੜ੍ਹਦਾ ਆ, ਬੜਾ ਜਿੱਦਾਂ ਆਪਾਂ ਟਰੈਕਟਰ ਚਲਾਉਂਦਾ ਹੈ ਜਿੱਦਾਂ।
ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ, ਹਜੇ ਤੱਕ ਤਾਂ ਹੈਗੇ, ਕਾਰਵਾਈ ਕਰ ਰਹੇ ਆ, ਸਭ ਕੁਝ ਕਰ ਰਹੇ ਆ। ਦੋ ਮੁਲਜ਼ਮ ਫੜ ਲਏ ਆ।
ਦੋ ਮੁਲਜ਼ਮ ਫੜ ਲਏ?
ਫੜ ਲਏ ਜੀ, ਤੇ ਇੱਕ ਹਜੇ ਨਹੀਂ ਆਇਆ ਹੱਥ।
ਜੀ ਸਰ, ਸਰ ਕੀ ਮਾਮਲਾ ਸੀ ਸੀ ਜਾਂ ਜਿਹੜਾ ਕਤਲ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਪਿੰਡ ਸ਼ੋਕਰਾਂ ਤੋਂ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸ਼ੋਕਰਾਂ ਵਿੱਚ ਰੂਪ ਲਾਲ ਸਨ of Jeet Ram ਦੀ ਜੋ ਡੈਥ ਹੋਈ ਆ, ਜੋ ਬੀਤੀ ਰਾਤ ਉਹਨੂੰ ਤਿੰਨ ਵਿਅਕਤੀਆਂ ਨੇ ਕੁੱਟਮਾਰ ਕੀਤੀ ਸੀ, ਸਿਰ ਵਿੱਚ ਇੱਟਾਂ ਮਾਰੀਆਂ ਸੀ, ਜਿਸ ਦੀ ਸਿਵਲ ਹਸਪੀਟਲ ਅਪਰਾ ਤੋਂ ਮਰ੍ਹਮ ਪੱਟੀ ਕਰਵਾ ਕੇ ਉਹਨੂੰ ਘਰ ਲੈ ਗਿਆ ਸੀ, ਪਰ ਅੱਜ ਉਹਦੀ ਦਸ ਗਿਆਰਾਂ ਵਜੇ ਦੇ ਕਰੀਬ ਘਰ ਵਿੱਚ ਹੀ ਡੈਥ ਹੋ ਗਈ ਆ, ਜਿਸ ਤੇ ਮੈਂ ਸਮੇਤ ਚੌਕੀ ਇੰਚਾਰਜ ਸੁਖਵਿੰਦਰਪਾਲ ਸਿੰਘ ਤੇ ਹੋਰ ਪੁਲਿਸ ਪਾਰਟੀ ਦੇ ਅਸੀਂ ਰੂਪ ਲਾਲ ਦੇ ਘਰ ਪੁੱਜੇ ਹਾਂ, ਜਿੱਥੇ ਰੂਪ ਲਾਲ ਦੀ ਡੈੱਡ ਬੋਡੀ ਮਿਲੀ ਆ। ਜੋ ਡੈੱਡ ਬੋਡੀ ਨੂੰ ਚੈੱਕ ਕੀਤਾ ਗਿਆ, ਜਿਸ ਦੇ ਸਿਰ ਵਿੱਚ ਦੋ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀਆਂ ਆ। ਜੋ ਮੌਕੇ ਤੇ ਰੂਪ ਲਾਲ ਦੇ ਬੇਟੇ ਨੇ ਸਾਨੂੰ ਸਟੇਟਮੈਂਟ ਰਿਕਾਰਡ ਕਰਾਈ ਆ ਕਿ ਉਸ ਦੇ ਪਿਤਾ ਨੂੰ ਬੀਤੀ ਰਾਤ ਪੀਰ ਲੱਖ ਦਾਤਾ ਪਿੰਡ ਸ਼ੋਕਰਾਂ ਦੇ ਨੇੜੇ ਤਿੰਨ ਨੌਜਵਾਨ ਜੋ ਜਿਸ ਵਿੱਚ ਕਮਲਜੀਤ ਘੁੱਲਾ ਅਤੇ ਸੁੱਚਾ ਰਾਮ ਅਤੇ ਜਸਵਿੰਦਰਪਾਲ ਜੱਸੀ ਨੇ ਕੁੱਟਮਾਰ ਕੀਤੀ ਆ, ਜੋ ਉਸ ਨੂੰ ਰੋਕ ਕੇ ਸ਼ਰਾਬ ਪਿਲਾਉਣ ਲਈ ਮਜਬੂਰ ਕਰਦੇ ਸੀ ਅਤੇ ਕਹਿੰਦੇ ਕਿ ਸਾਨੂੰ ਪੈਸੇ ਦਿਓ, ਪਰ ਉਹ ਕਹਿੰਦਾ ਸੀ ਕਿ ਮੇਰੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਆ, ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ। ਜਿਸ ਕਾਰਨ ਇਹਨਾਂ ਉਹਨੂੰ ਪਹਿਲਾਂ ਸਾਨੂੰ ਮੁੱਕੇ ਮਾਰੇ, ਫਿਰ ਜੋ ਸੁੱਚਾ ਰਾਮ ਤੇ ਜੋ ਇਹਦਾ ਸਾਥੀ ਸੀ ਕਮਲਜੀਤ ਘੁੱਲਾ, ਉਹਨੇ ਇਹਦੇ ਸਿਰ ਵਿੱਚ ਇੱਟਾਂ ਮਾਰੀਆਂ ਤੇ ਜਿਹੜਾ ਇਹਨਾਂ ਦਾ ਸਾਥੀ ਤੀਜਾ ਜਸਵਿੰਦਰਪਾਲ ਜੱਸੀ, ਉਸਨੇ ਵੀ ਇਹਨਾਂ ਦਾ ਪੂਰਾ ਸਾਥ ਦਿੱਤਾ। ਇਹਦੇ ਬੇਟੇ ਨੂੰ ਵੀ ਕੁੱਟਮਾਰ ਕੀਤੀ ਆ ਅਤੇ ਇਹਨੇ ਇਹਨੂੰ ਜੱਫਾ ਮਾਰਿਆ ਤੇ ਧਰਤੀ ਤੇ ਸੁੱਟ ਕੇ ਉਹਦੇ ਪੇਟ ਵਿੱਚ ਠੁੱਡੇ ਮਾਰਦਾ ਰਿਹਾ। ਜੋ ਇਹਨਾਂ ਨੂੰ ਡਰਾਇਆ ਗਿਆ ਸੀ ਕਿ ਤੁਸੀਂ ਸਿਵਲ ਹਸਪਤਾਲ ਜੇ ਜਾ ਕੇ ਦੱਸਿਆ ਕਿ ਇਹਦੀ ਕੁੱਟਮਾਰ ਹੋਈ ਆ ਤਾਂ ਸੱਟਾਂ ਲੱਗੀਆਂ, ਤਾਂ ਅਸੀਂ ਤੁਹਾਨੂੰ ਵੀ ਜਾਨੋਂ ਮਾਰ ਦੇਵਾਂਗੇ। ਜੋ ਇਹ ਬੀਤੀ ਰਾਤ ਸੀ ਐਚ ਸੀ ਅਪਰਾ ਤੋਂ ਉਹਦੀ ਟ੍ਰੀਟਮੈਂਟ ਕਰਵਾ ਕੇ ਘਰ ਲੈ ਗਏ ਸੀ। ਜੋ ਗਰੀਬ ਆਦਮੀ ਸੀ, ਅੱਗੋਂ ਆਪਣਾ ਇਲਾਜ ਚੰਗੀ ਤਰ੍ਹਾਂ ਨਹੀਂ ਕਰਵਾ ਸਕੇ ਸੀ, ਜੋ ਇਹਨਾਂ ਦੇ ਸਿਰ ਵਿੱਚ ਇੱਟਾਂ ਮਾਰਨ ਕਾਰਨ ਇਹਦੀ ਡੈਥ ਹੋਈ ਆ, ਜਿਸ ਦੇ ਸਬੰਧ ਵਿੱਚ ਅਸੀਂ ਹੁਣ ਜੋ ਬੀਐਨਐਸ ਦੀਆਂ ਧਾਰਾਵਾਂ ਹੇਠ ਇੱਕ ਸੌ ਤਿੰਨ, ਤਿੰਨ ਸੌ ਇਕਵੰਜਾ ਪਾਰਟ ਤਿੰਨ, ਤਿੰਨ ਤਿੰਨ ਪਾਰਟ ਪੰਜ ਬੀਐਨਐਸ ਦੇ ਤਹਿਤ ਥਾਣਾ ਫਿਲੌਰ ਵਿੱਚ ਮੁਕੱਦਮਾ ਦਰਜ ਕਰ ਲਿਆ ਔਰ ਇਹ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ?
ਮੇਰੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ ਨੇ, ਅਸੀਂ ਜਲਦੀ ਅਰੈਸਟ ਕਰ ਲਵਾਂਗੇ।